ਮੇਰਾ ਨਾਮ ਕਾਲੂ ਹੀ।
ਹਾਂ, ਕਿੱਥੇ ਰਹਿਣਾ?
ਆਨਗੜ੍ਹ।
ਕੀ ਗੱਲ ਕੀ, ਤੂੰ ਇਹਨਾਂ ਦੀ ਆਟੋ ਚੋਰੀ ਕੀਤਾ ਸੀ? ਤੁਹਾਡੇ ਤੇ ਚੋਰੀ ਦਾ ਇਲਜ਼ਾਮ ਲਾ ਰਹੇ ਨੇ ਤੇ ਤੂੰ ਚੋਰੀ ਕੀਤਾ ਸੀ?
ਹਾਂਜੀ।
ਕਦੋਂ ਕੀਤਾ ਸੀ?
ਗਿਆਰਾਂ ਤਰੀਕ।
ਤੇ ਕਿੱਥੇ ਉਹ ਆਟੋ ਕਿੱਥੇ ਆ?
ਅਲੀ ਕੋ ਅਲੀ ਕੋ।
ਅਲੀ ਕੌਣ ਹੈ?
ਉਹ ਮੁੰਡਾ ਹੈਗਾ ਅੰਨਗੜ੍ਹ ਦਾ।
ਕੀ ਕਰਦਾ ਉਹ?
ਕਬਾੜ ਕਰਦਾ ਏ, ਕਬਾੜ ਦਾ ਕੰਮ।
ਕਿੱਥੇ ਦੁਕਾਨ ਉਹਦੀ? ਦੁਕਾਨ ਕਿੱਥੇ ਆ ਉਹਦੀ?
ਦੁਕਾਨ ਦਾ ਨਹੀਂ ਪਤਾ ਏ ਸਰਦਾਰ ਜੀ, ਦੁਕਾਨ ਦਾ ਨਹੀਂ ਪਤਾ ਏ।
ਹੈਂ? ਪਹਿਲਾਂ ਵੀ ਕੀ ਸਮਾਨ ਵੇਚਿਆ ਅਲੀ ਨੂੰ?
ਨਹੀਂ ਨਹੀਂ ਯਾਰ, ਟੈਂਪੂ ਹੀ ਆ।
ਪਹਿਲਾਂ ਵੀ ਤਾਂ ਚੋਰੀਆਂ ਕਰਦਾ ਹੀ ਹੋਣਾ। ਕੀ ਕੀ ਸਮਾਨ ਵੇਚਿਆ ਅਲੀ ਨੂੰ?
ਨਹੀਂ ਨਹੀਂ, ਪਹਿਲੋਂ ਨਹੀਂ ਵੇਚਿਆ ਗਾ।
ਭਾਜੀ, ਦੋ ਜਾਣੇ ਆ।
ਹੋਰ ਕੀ ਕੀ ਵੇਚਦਾ? ਕਿੰਨੇ ਜਾਣੇ ਤੁਸੀਂ?
ਦੋ ਜਾਣੇ ਆ।
ਦੂਜਾ ਕੀ ਨਾਂ ਹੈ?
ਦੂਜੇ ਦਾ ਨਾਂ ਦਾ ਨਹੀਂ ਪਤਾ ਯਾਰ।
ਤੇਰੇ ਨਾਲ ਰਹਿ, ਤੈਨੂੰ ਨਾਂ ਨਹੀਂ ਪਤਾ?
ਆ ਉਹ
ਉਹ ਬੰਦਾ ਥਾਣੇ ਹੈਗਾ ਜੀ।
ਕਿੱਥੇ ਰਹਿੰਦਾ ਉਹ?
ਥਾਣੇ ਉਹ ਥਾਣੇ ਉਹ ਬੰਦਾ ਬਈ।
ਕੀ ਨਾਂ ਉਹਦਾ? ਉਹਦਾ ਨਾਂ ਕੀ ਹੈ?
ਨਾਂ ਦਾ ਨਹੀਂ ਪਤਾ
ਕਿੱਥੇ ਰਹਿੰਦਾ ਉਹ?
ਚਲੋ।
ਪੜਾਲੀ ਵਾਲੇ ਰਹਿੰਦਾ ਏ।
ਉਹ ਵੀ ਜਿਹਨੇ ਤੇਰੇ ਨਾਲ ਆਟੋ ਚੋਰੀ ਕੀਤਾ, ਦੋਨੇ ਰਲ ਕੇ ਕੀਤਾ ਸੀ?
ਹੂੰ।
ਉਹਦੀ ਫੋਟੋ ਇਹੋ ਜਿਹੀ ਦੀ ਫੋਟੋ ਦਾ ਮੰਗਾ ਉਹਦਾ ਨਾਂ ਜੀ। ਆ ਮੰਗਾ ਮੁੰਗਾ ਨਾਂ ਦੱਸਿਆ ਇਸ ਲਈ।
ਮੰਗਾ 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 ਭਾਈ।
ਹਕੀਮਾਂ ਵਾਲੇ ਥਾਣੇ 'ਚ ਫੜਿਆ ਹੈ।
ਮੰਗਾ ਵਾ।
ਜਦੋਂ ਆਟੋ ਚੋਰੀ ਕੀਤਾ ਤੂੰ ਦੋਨੇ ਜਣੇ ਦੋਨੇ ਜਣੇ ਸੀ?
ਹਾਂਜੀ ਹਾਂਜੀ।
ਤੇ ਇੱਥੋਂ ਫਿਰ ਕਿਵੇਂ ਲੈ ਕੇ ਗਏ? ਕਿੰਨੇ ਵਜੇ ਆਏ ਸੀ ਤੇ ਕਿਵੇਂ ਲੈ ਗਏ ਇੱਥੋਂ? ਆਟੋ ਜੋ ਚੋਰੀ ਕਰਨਾ ਸੀ, ਕਿਵੇਂ ਲੈ ਗਏ ਤੁਸੀਂ?
ਹਾਂਜੀ ਸਰਦਾਰ ਜੀ, ਇੱਥੋਂ ਅਹ, ਇੱਥੇ ਲੱਗਾ ਸੀ ਬੂਹੇ 'ਚ।
ਅੱਛਾ, ਕਿੰਨੇ ਵਜੇ ਆਏ ਸੀ ਇੱਥੇ ਚੋਰੀ ਕਰਨ ਆਟੋ?
ਨਹੀਂ, ਕਦੋਂ ਲੈ ਕੇ, ਕਿੰਨੇ ਕੁ ਵਜੇ? ਡੇਢ ਵਜੇ।
ਡੇਢ ਵਜੇ।
ਤੇ ਕਿੰਨੇ ਵਜੇ ਲੈ- ਕਿਵੇਂ ਲੈ ਗਏ ਇੱਥੋਂ? ਰੋਡ ਕੇ ਲੈ ਗਏ, ਚਲਾ ਕੇ?
ਚਲਾ ਕੇ ਇੱਥੋਂ ਹੀ ਗਲੀ 'ਚ ਚਲਾ ਦਾ ਸੀ ਜਾ।
ਤੇ ਕਿੰਨੇ ਕਿਹਾ ਸੀ ਤੁਹਾਨੂੰ ਆਟੋ ਚੋਰੀ ਕਰਨ ਲਈ? ਆਟੋ ਚੋਰੀ ਕਰਨ ਲਈ ਕਿੰਨੇ ਕਿਹਾ ਸੀ ਤੁਹਾਨੂੰ?
ਆਹੋ, ਉਹਨੇ ਮੁੰਡੇ ਨੇ ਆਖਿਆ ਸੀ।
ਅੱਛਾ।
ਹਾਂਜੀ ਸਰਦਾਰ ਜੀ।
ਕੀ ਕਹਿੰਦਾ ਵੀ ਉਹ ਉੱਥੇ ਆਟੋ ਖੜਾ ਲੈ ਕੇ ਆਓ?
ਹਾਂ, ਨਹੀਂ, ਮੈਨੂੰ ਆਂਦਾ ਕੰਮ ਆ ਨਾ ਕਿਤੇ ਸਰਦਾਰ ਜੀ, ਮੈਨੂੰ ਥੋੜੀ ਪਤਾ ਸੀ ਮੇਰਾ ਚਾਚੇ ਦਾ ਆਟੋ।
ਹੂੰ ਹੂੰ ਹੂੰ
ਹਾਂਜੀ।
ਤੇ ਉਹ ਫਿਰ ਜਾ ਕੇ ਸਿੱਧਾ ਅਲੀ ਦੇ ਕੋਲ ਲੈ ਗਏ?
ਹਾਂਜੀ।
ਤੇ ਕਿ- ਕਿਹੜੀ ਜਗ੍ਹਾ ਤੇ ਅਲੀ ਨੂੰ ਫੜਾਇਆ?
ਅਲੀ ਨੂੰ ਅੰਨਗੜ੍ਹ।
ਅਨਗੜ੍ਹ ਦੇ ਘਰ ਲੈ ਗਏ, ਉਹਦੀ ਦੁਕਾਨ ਤੇ ਲੈ ਗਏ?
ਉਹਦੀ ਦੁਕਾਨ ਤੇ।
ਦੁਕਾਨ ਕਿੱਥੇ ਆ ਉਹਦੀ?
ਅਲੀ ਦੀ।
ਅਲੀ ਦੁਕਾਨ ਕਿੱਥੇ ਆ?
ਅਲੀ ਦੀ ਇੱਧਰ ਹੀ ਆ ਦੁਕਾਨ।
ਕਿੱਥੇ?
ਕਬਾੜ ਦੀ ਇੱਧਰ ਹੀ।
ਕਿਹੜੇ ਪਾਸੇ?
ਆਹ ਕਲੋਨੀ, ਫਤਿਹ ਸਿੰਘ ਕਲੋਨੀ ਹੈ।
ਫਤਿਹ ਸਿੰਘ ਕਲੋਨੀ ਕਿੰਨੀ ਗਲੀ ਨੰਬਰ?
ਗਲੀ ਨੰਬਰ ਛੱਬੀ ਓ।
ਉਹ ਜਿਹੜਾ ਘਰ ਦੇ ਵਿੱਚ ਹੈ?
ਹਾਂ।
ਛੱਬੀ ਨੰਬਰ ਗਲੀ ਚ ਵੜਨ ਸਾਰ?
ਹਾਂਜੀ ਹਾਂਜੀ।
ਕਿੰਨੇ ਪੈਸੇ ਦਾ ਵੇਚਿਆ ਤੁਸੀਂ? ਕਿੰਨੇ ਪੈਸੇ ਦਿੱਤੇ ਉਹਨੂੰ?
ਨਹੀਂ, ਪੈਸਾ ਨਹੀਂ ਮੈਨੂੰ ਸਰਦਾਰ ਜੀ ਦਿੱਤਾ ਕੋਈ।
ਤੇ ਫਿਰ ਤੂੰ ਆਟੋ ਫਰੀ ਦਾ ਦੇ ਆਇਆ ਉਹਨੂੰ?
ਨਹੀਂ, ਮੈਂ ਥੋੜਾ ਚਲਾ ਕੇ ਥੋੜੀ ਖੜਿਆ, ਦੂਜੇ ਮੁੰਡੇ ਨੇ ਖੜਿਆ ਸੀ ਚਲਾ।
ਤੇ ਤੈਨੂੰ ਕੋਈ ਪੈਸਾ ਨਹੀਂ ਮਿਲਿਆ?
ਨਹੀਂ ਸਰਦਾਰ
ਚੋਰੀ ਦਾ ਉਹ ਦੂਜੇ ਮੁੰਡੇ ਨੂੰ ਕਿੰਨੇ ਪੈਸੇ ਮਿਲੇ?
ਜੀ, ਕੀ ਪਤਾ, ਉਹਨੂੰ ਹੀ ਪਤਾ ਹੈ ਸਰਦਾਰ ਜੀ।
ਤੈਨੂੰ ਕੁਝ ਨਹੀਂ ਦਿੱਤਾ ਉਹਦੇ ਚੋਂ?
ਨਹੀਂ ਸਰਦਾਰ ਜੀ।
ਹੋਰ ਕੀ ਕੀ ਚੋਰੀ ਕੀਤਾ ਫਿਰ ਇੱਥੇ ਕਲੋਨੀ ਚ?
ਨਹੀਂ, ਆਵੋ ਕੀਤਾ ਉਹ ਮਹਾਰਾਜ।
ਤੇ ਅੱਜ ਕੀ ਲੈਣ ਆਏ ਚੋਰੀ, ਹੁਣ ਕੀ ਚੋਰੀ ਕਰਨ ਆਏ ਸੀ ਇੱਥੇ?
ਨਹੀਂ, ਹੁਣ ਤੇ ਇਹਨਾਂ ਨੇ ਲਿਆਂਦਾ ਏ ਉਹ ਚਾਚਾ ਜੀ।
ਸਰ, ਮੈਂ ਫਤਿਹਗੜ੍ਹ ਟੂ- ਅਹ ਫਤਿਹ ਸਿੰਘ ਕਲੋਨੀ ਦਾ ਰਹਿਣ ਵਾਲਾ ਹਾਂ।
ਹਾਂਜੀ, ਕੀ ਗੱਲਬਾਤ, ਕੀ ਨਾਮ ਤੁਹਾਡਾ ਕੀ ਹੈ?
ਮੇਰੇ ਪੜੋਸ ਦੇ ਵਿੱਚ, ਸੁਰਿੰਦਰ ਕੁਮਾਰ ਮੇਰਾ ਨਾਮ ਹੈ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਫ- ਇਸ ਕਲੋਨੀ ਦੇ ਵਿੱਚ ਨਾ ਬੜੀਆਂ ਚੋਰੀਆਂ ਵੱਧ ਚੜ੍ਹ ਕੇ ਹੋ ਰਹੀਆਂ ਨੇ। ਮੇਰੇ ਪੜੋਸ ਤੇ ਇੱਕ ਆਟੋ ਕੁਝ ਦਿਨ ਪਹਿਲਾਂ ਗਿਆਰਾਂ ਤਰੀਕ ਨੂੰ ਇੱਥੇ ਚੋਰੀ ਹੋ ਗਿਆ, ਜਿਹੜਾ ਕਿ ਅਣਪਛਾਤੇ ਬੰਦਿਆਂ ਨੇ ਚੁੱਕਿਆ ਗਿਆ। ਪੁਲਿਸ ਦੇ ਪ੍ਰਸ਼ਾਸਨ ਨੂੰ ਇਹਨਾਂ ਨੇ ਕੰਪਲੇਂਟ ਵੀ ਕੀਤੀ, ਪਰ ਉਹਦੇ ਬ- ਹੋਣ ਦੇ ਬਾਵਜੂਦ ਇਹਨਾਂ ਨੇ ਕਾਰਵਾਈ ਕੋਈ ਨਹੀਂ ਕੀਤੀ ਪੁਲਿਸ ਨੇ, ਔਰ ਇਹਨਾਂ ਨੇ ਖੁਦ ਨੂੰ ਇਹਨਾਂ ਨੂੰ ਇਹ ਚੋਰ ਨੂੰ ਫੜਨਾ ਪਿਆ।
ਹੂੰ। ਅੱਛਾ ਜੀ।
ਔਰ ਨੌ ਦਿਨਾਂ ਦੇ ਵਿੱਚ ਵਿੱਚ ਇੱਕ ਕੱਲ੍ਹ ਦੂਜੀ ਚੋਰੀ ਹੋਈ ਹੈ। ਜੇ ਕਿਸੇ ਦੇ ਘਰੋਂ ਦੋ ਸਿਲੰਡਰ ਤੇ ਇੱਕ ਪੱਖਾ ਲੈ ਗਏ ਨੇ ਫਰਾਟਾ ਚੁੱਕ ਕੇ, ਔਰ ਰਾਤੀ ਢਾਈ ਵਜੇ ਉਹਨਾਂ ਚੋਰਾਂ ਨੂੰ ਅਸੀਂ ਫੜ ਕੇ ਲੈ ਕੇ ਆਏ, ਜਦ ਕਿ ਪੁਲਿਸ ਦੀ ਕਾਰਵਾਈ ਇਹਨਾਂ ਤੇ ਵੀ ਕੋਈ ਚੱਕਰ ਨਹੀਂ ਹੈਗਾ ਨਾ। ਸਾਰੇ ਲੋਕ, ਪਬਲਿਕ ਜਿਹੜੀ ਇੰਨੀ ਪਰੇਸ਼ਾਨ ਹੋਈ ਨਾ ਇਸ ਇਲਾਕੇ ਤੋਂ। ਇੱਕ ਤੇ ਇੱਥੇ ਨਸ਼ਾ ਬੜਾ ਚੱਲਦਾ ਹੈ, ਨਸ਼ੇ ਦੇ ਕਾਰਨ ਹੀ ਸਾਰਾ ਕੁਝ ਇਹ ਕੰਡੀਸ਼ਨ ਪੈਦਾ ਹੋ ਰਹੀਆਂ। ਜੇ ਪੁਲਿਸ ਚਾਹਵੇ ਇੱਥੇ ਨਾ ਨਸ਼ਾ ਹੋਵੇ ਤੇ ਨਾ ਇੱਥੇ ਚੋਰੀਆਂ ਹੋਣ, ਪਰ ਕੰਡੀਸ਼ਨ ਇਹ ਹੈ ਕਿ ਪਬਲਿਕ ਨੂੰ ਖੁਦ ਇਹ ਚੀਜ਼ਾਂ ਆਪ ਕਰਨੀਆਂ ਪੈਂਦੀਆਂ, ਜਿਹਦੇ ਵਾਸਤੇ ਬੜੀ ਸ਼ਰਮਸਾਰ, ਪੁਲਿਸ ਵਾਸਤੇ ਬੜੀ ਸ਼ਰਮਸਾਰ ਵਾਲੀ ਗੱਲ।
ਕੀ ਲੱਗਦਾ ਕਿ ਪੀਸੀਆਰ ਦੀ ਗਸ਼ਤ ਹੋਣੀ ਚਾਹੀਦੀ ਹੈ ਰਾਤ ਨੂੰ, ਕਿਉਂਕਿ ਰਾਤ ਨੂੰ ਸ਼ਰਾਰਤੀ ਅਨਸਰ ਫਿਰਦੇ ਰਹਿੰਦੇ ਨੇ?
ਪੀਸੀਆਰ ਦੀ ਗਸ਼ਤ ਜੇ ਹੁੰਦੀ ਵੀ ਹੈ ਨਾ, ਤੇ ਪੀਸੀਆਰ ਦੀ ਗਸ਼ਤ ਅਸੀਂ ਲਵਾ ਵੀ ਦਿੰਦੇ ਹਾਂ। ਪੀਸੀਆਰ ਗਸ਼ਤ ਜੀਟੀ ਰੋਡ ਤੋਂ ਜਾਂ ਮੇਨ ਰੋਡ ਤੋਂ ਚੱਲ ਕੇ ਤੇ ਵਾਪਸ ਚਲੀ ਜਾਂਦੀ ਹੈ, ਜਦ ਕਿ ਉਹ ਖਾਲੀ ਇਲਾਕਿਆਂ ਦੇ ਵਿੱਚ ਘੁੰਮਦੀ ਨਹੀਂ। ਇੱਥੇ ਗਲੀ ਗਰਾਊਂਡ 'ਚ ਜੂਆ ਵੀ ਹੁੰਦਾ ਹੈ, ਗਾਲੀ ਗਲੋਚ ਵੀ ਹੁੰਦੇ ਨੇ, ਚੋਰੀ ਚਕਾਰੀਆਂ ਵੀ ਹੁੰਦੀਆਂ। ਲੋਕੀ ਸਵੇਰੇ ਆਪਾਂ ਇੱਥੋਂ ਦਾ ਨਮਾਜ਼ ਮੁਆਇਨਾ ਵੀ ਲੈਂਦੇ ਰਹਿੰਦੇ ਨੇ। ਲੇਕਿਨ ਇਹ ਹੈ ਕਿ ਪੁਲਿਸ ਨੂੰ, ਪ੍ਰਸ਼ਾਸਨ ਨੂੰ ਦੱਸਣ ਦੇ ਬਾਵਜੂਦ ਇਹਨਾਂ ਨੇ, ਇਹਨਾਂ ਮੁੰਡਿਆਂ ਨੇ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ, ਪਰ ਅਜੇ ਤੱਕ ਕੋਈ ਕਾਰਵਾਈ ਦੀ ਕੰਡੀਸ਼ਨ ਨਹੀਂ ਨਜ਼ਰ ਆਈ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਹੈ ਕਿ ਪੁਲਿਸ ਆਪਣੀ ਜ਼ਿੰਮੇਵਾਰੀ ਪੂਰੀ ਨਾਲ ਨਿਭਾਵੇ ਤੇ ਤਾਂ ਕਿ ਪਬਲਿਕ ਆਰਾਮ ਨਾਲ ਸੌਂ ਸਕੇ।
ਜੋਰਾਵਰ ਸਿੰਘ।
ਹਾਂਜੀ, ਕਿੱਥੇ ਰਹਿੰਦੇ ਹੋ?
ਮੈਂ ਚੱਬੇ ਰੇਟਾ ਤਰਨਤਾਰਨ ਰੋਡ।
ਤੇ ਹਾਂਜੀ, ਆ ਇੱਥੇ ਜਿਹੜੇ ਤੁਸੀਂ ਘਰ ਚ ਆਏ ਹੋ, ਇਹ ਕੀ ਗੱਲਬਾਤ ਹੋਈ ਹੈ, ਤੁਸੀਂ ਚੋਰ ਫੜੇ?
ਇਹ ਵੀਰ ਜੀ ਗਿਆਰਾਂ ਤਰੀਕ ਤੋਂ ਗੱਡੀ ਗਾਇਬ ਹੋਈ ਇਹਨਾਂ ਦੀ।
ਕਿੱਥੋਂ ਹੋਈ ਸੀ, ਕਿਹੜੇ ਏਰੀਏ?
ਇਹ ਅੰਨਗੜ੍ਹ ਤੋਂ, ਫਤਿਹ ਸਿੰਘ ਕਲੋਨੀ ਤੋਂ।
ਅੱਛਾ ਜੀ।
ਹਾਂਜੀ, ਤੇ ਇਹ ਆਪਣਾ ਭਰਾ ਆ ਬਾਊ।
ਹਾਂਜੀ।
ਹਾਂਜੀ, ਅਸੀਂ ਇਕੱਠੇ ਆਟੋ ਚਲਾਉਂਦੇ ਆ। ਹਾਂਜੀ, ਸਾਡੀ ਯੂਨੀਅਨ ਆ, ਉੱਥੇ ਆਟੋ ਚਲਾਉਂਦੇ।
ਹਾਂਜੀ।
ਇਹਨਾਂ ਦੇ ਘਰ ਇਹ ਨਾ ਯੂਪੀ ਗਏ ਸੀ ਆਪਣਾ ਆਪਰੇਸ਼ਨ ਕਰਾਉਣ ਮੁੰਡੇ ਦਾ।
ਹਾਂਜੀ।
ਹਾਂਜੀ, ਉੱਥੋਂ ਨਾ ਇਹ ਚੱਲ ਗਏ ਤੇ ਗੱਡੀ ਲਾ ਕੇ ਘਰ। ਇਹ ਰਾਤ ਗਿਆਰਾਂ ਤਰੀਕ ਨੂੰ ਰਾਤ ਡੇਢ ਵਜੇ ਗੱਡੀ ਗਾਇਬ ਹੋਈ।
ਅੱਛਾ ਜੀ।
ਹਾਂਜੀ।
ਤੁਸੀਂ ਫਿਰ ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਪੁਲਿਸ ਕੰਪਲੇਂਟ ਮੈਂ ਕਰਾ ਗਿਆ, ਇਹ ਬਾਹਰ ਹੈਗੇ ਸੀ ਜਿਨ੍ਹਾਂ ਦੀ ਗੱਡੀ ਸੀ।
ਹਾਂਜੀ। ਤੇ ਫਿਰ ਕਿਵੇਂ ਲੱਭਿਆ ਆਟੋ, ਕਿਵੇਂ ਪਤਾ ਲੱਗਿਆ?
ਇਹ ਉਦੋਂ ਦੇ ਫਿਰ ਤਬਦੀਲ, ਇਹ ਤੇ ਬਾਹਰ ਆ ਗਏ, ਫਿਰ ਅਸੀਂ ਲੱਭਦੇ ਰਹੇ ਇੱਦਾਂ, ਚਲੋ ਸ਼ਹਿਰ ਸਾਰੇ ਫੋਲਿਆ, ਉਧਰ ਜਾ ਕੇ ਸਾਰੀ ਗੱਡੀ ਵੇਖੀ ਆ।
ਹੂੰ। ਹੂੰ।
ਹਾਂਜੀ, ਪਰ ਸਾਨੂੰ ਕਿਤੇ ਨਹੀਂ ਲੱਭੀ। ਹੁਣ ਇਹ ਚੋਰ ਸਾਡੇ ਕਾਬੂ ਆ, ਵੀਡੀਓ ਦੇ ਵਿੱਚ ਅਸੀਂ ਵੇਖਿਆ ਤੇ ਫਿਰ ਸਾਨੂੰ ਪਤਾ ਲੱਗਾ ਵੀ ਇਹ ਚੋਰ ਆ।
ਹੂੰ। ਮੰਨ ਗਿਆ ਇਹ ਫਿਰ?
ਹਾਂਜੀ, ਇਹ ਮੰਨ ਗਿਆ।
ਤੇ ਕਿਹੜੇ ਕਬਾੜੀ ਨੂੰ ਵੇਚੀ?
ਇਹ ਕਹਿੰਦਾ ਅਲੀ ਅਲੀ ਨੂੰ ਵੇਚੀ ਹੈ। ਹਾਂਜੀ।
ਤੇ ਹੁਣ ਬਰਾਮਦ ਕਰਵਾ?
ਹਾਂਜੀ, ਬਰਾਮਦ ਕਰਾਂਗੇ। ਹੁਣ ਇਹ ਕਹਿੰਦਾ ਉੱਥੇ ਮੈਨੂੰ ਲੈ ਕੇ ਜਾਓ, ਮੈਂ ਕਵਾਂਗਾ ਉਹਨਾਂ ਦੇ ਮੂੰਹ।
ਕੀ ਲੱਗਦਾ ਕਿ ਇੱਕ ਜਿਸ ਤੋਂ ਹੀ ਰੋਜ਼ਗਾਰ ਚੱਲਦਾ ਉਸ ਇਨਸਾਨ ਦਾ, ਜੇ ਉਹੀ ਨਾ ਉਹਦੇ ਕੋਲ ਰਿਹਾ ਤੇ ਉਹ ਕੀ ਖਾਏਗਾ, ਕੀ ਕਮਾਊਗਾ?
ਉਹ ਹੀ ਮਿਹਨਤ ਮਜ਼ਦੂਰੀ ਵਾਲਾ ਬੰਦਾ, ਉਹ ਉੱਦਣ ਦਾ ਰੋ ਰੋ ਕੇ ਵਿਚਾਰੇ ਦਾ ਬੁਰਾ ਹਾਲ ਆ, ਕੋਈ ਕੰਮ ਕਾਰ ਨਹੀਂ ਆ। ਹੁਣ ਗੱਡੀ ਦੇ ਸਿਰੋਂ ਕਮਾਉਂਦੇ ਆ ਤੇ ਗੱਡੀ ਦੇ ਸਿਰ ਤੇ ਹੀ ਖਾਂਦੇ ਆ ਜੀ। ਹਾਂਜੀ।
ਤੇ ਫਿਰ ਪੁਲਿਸ ਦੀ ਕਾਰਗੁਜ਼ਾਰੀ ਕਿੰਨੀ ਕੁ ਵੇਖਦੇ ਹੋ, ਕਿਉਂਕਿ ਚੋਰ ਤੁਹਾਨੂੰ ਖੁਦ ਨੂੰ ਲੱਭਣਾ ਪਿਆ?
ਬੜਾ ਉਦਣ ਦਾ ਪੁਲਿਸ ਨੂੰ ਅਸੀਂ ਕਿਹਾ ਵਾ ਲੱਭਣ ਡੇ ਆ, ਲੱਭਣ ਡੇ ਆ, ਪਰ ਕੋਈ ਕਾਰਵਾਈ ਨਹੀਂ ਉਦਣ ਦੀ। ਸਾਨੂੰ ਆਪ ਕੋਸ਼ਿਸ਼ ਕਰਨੀ ਪਈ ਆ, ਸਾਨੂੰ ਜਾ ਕੇ ਫੇਰ ਅਸੀਂ ਆ ਸਫਲਤਾ ਹਾਸਲ ਕੀਤੀ ਆ ਜੀ।
ਪ੍ਰਸ਼ਾਸਨ
ਹੁਣ ਇਹ ਆ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਜਿਹੜਾ ਇਹਨਾਂ ਦਾ ਮਾਸਟਰਮਾਈਂਡ ਆ ਉਹ ਫੜਿਆ ਜਾਵੇ, ਠੀਕ ਹੈ ਨਾ, ਜਿਨ੍ਹਾਂ ਨੇ ਉਹ ਗੱਡੀ ਵੇਚੀ, ਜੋ ਵੀ ਲੋਕਾਂ ਦਾ ਸਮਾਨ ਹੈ ਉਹ ਸਾਰਾ ਵਾਪਸ ਕੀਤਾ ਜਾਵੇ।
ਕੀ ਕਹਿਣਾ ਚਾਹੁੰਦੇ ਹੋ ਕਿ ਇਹ ਲ- ਨਸ਼ੇ
ਮੈਂ ਇਹੋ ਕਹਿੰਦਾ ਵਾਂ ਭਾਜੀ, ਨਸ਼ੇ ਬ- ਨਸ਼ੇ ਜਿਹੜੇ ਆ, ਨਸ਼ਿਆਂ ਕਰਕੇ ਇਹਨਾਂ ਚੋਰੀ ਕੀਤੀ ਹੈ ਜੀ। ਹਾਂਜੀ, ਇਹ ਨਸ਼ੇ ਬੰਦ ਹੋਣਗੇ ਫੇਰ ਹੀ ਜਾ ਕੇ ਚੋਰੀ ਬੰਦ ਹੋਊਗੀ। ਉਹ ਇਹ ਨਸ਼ੇ ਕਰਦੇ ਆ, ਨਸ਼ੇ ਕਰਕੇ ਚੋਰੀ ਕਰਦੇ ਆ ਜੀ। ਤੇ ਚਲੋ ਜਿਹੜਾ ਗਰੀਬ ਆ ਉਹ ਉਹਦੇ ਘਰੋਂ ਵੀ ਚੁੱਕ ਕੇ ਲੈ ਜਾਂਦੇ, ਕਦੀ ਕੋਈ ਚੀਜ਼, ਕਦੀ ਕੋਈ ਚੀਜ਼। ਹੁਣ ਇਹ ਆ, ਹੁਣ ਉਹ ਤੇ ਗਰੀਬ ਬੰਦਾ ਆ, ਉਹਨੇ ਮਿਹਨਤ ਮਜ਼ਦੂਰੀ ਨਾਲ ਬਣਾਇਆ ਹੁੰਦਾ, ਉਹਨੂੰ ਕਿੰਨਾ ਦੁੱਖ ਲੱਗਦਾ।
ਤੇ ਹੁਣ ਕੀ ਪ੍ਰ- ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਕਿ ਜਿਹੜੇ ਇਹਨੇ ਕਬਾੜੀਏ ਦਾ ਮਾਸਟਰਮਾਈਂਡ ਹੈ ਕਿ ਉਹਨੂੰ ਫੜਨਾ ਚਾਹੀਦਾ ਹੈ?
ਹਾਂਜੀ, ਫੜਨਾ ਚਾਹੀਦਾ, ਉਹਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਮੇਰਾ ਨਾਂ ਜੀ ਸੁਖਵਿੰਦਰ ਬਾਊ, ਬਾਊ ਲੈਂਦੇ ਬਾਊ ਕਹਿੰਦੇ।
ਹਾਂਜੀ, ਕੀ ਕੀ ਗੱਲਬਾਤ ਕੀ ਹੋਈ ਅੱਜ ਤੁਸੀਂ ਚੋਰ ਫੜਿਆ?
ਮੇਰੀ ਵੀਰੇ ਗੱਡੀ ਸੀ ਗਵਾਚੀ, ਡੇਢ ਲੱਖ ਦੀ ਗੱਡੀ ਸੀ ਮੇਰੀ, ਤੇ ਮੈਂ ਗਿਆ ਆਪਣੇ ਨਾ ਮੁੰਡੇ ਦਾ ਆਪਰੇਸ਼ਨ ਕਰਾਉਣ ਯੂਪੀ ਦੇ ਵਿੱਚੋਂ, ਤੇ ਘਰ ਦੇ ਇਕੱਲੇ ਘਰ, ਤੇ ਮਗਰੋਂ ਗੱਡੀ ਧੱਕ ਕੇ ਤੇ ਲੈ ਗਏ।
ਅੱਛਾ ਜੀ।
ਹਾਂਜੀ, ਤੇ ਮੈਂ ਇਹਨੂੰ ਘਰਦਿਆਂ ਨੇ ਫੋਨ ਕੀਤਾ ਵੀ ਸਾਡਾ ਆਪਣੀ ਗੱਡੀ ਚੋਰੀ ਹੋ ਗਈ ਆ, ਤੇ ਮੈਂ ਫਿਰ ਉੱਥੇ ਰੋਣ ਕਲਾਉਣ ਡਿਆ ਪਿਆ ਵੀ ਮੇਰੀ ਗੱਡੀ ਕਿੱਦਾਂ ਚੋਰੀ ਹੋ ਗਈ ਆ।
ਤੇ ਹੂੰ
ਫਿਰ ਕਰਦੇ ਕਰਦੇ ਫਿਰ ਮੈਂ ਆਇਆ ਤੇ ਆਣ ਕੇ ਮੈਂ ਵੀਡੀਓ ਕਢਾਈ, ਤੇ ਵਿੱਚੋਂ ਵੀਡੀਓ ਦੇ ਵਿੱਚ ਇਹ ਮੁੰਡਾ ਨਜ਼ਰ ਆਇਆ। ਫਿਰ ਇਹਦੇ ਮਗਰ ਅਸੀਂ ਲੱਗੇ ਤੇ ਫਿਰ ਇਹਨੂੰ ਅਸੀਂ ਚੁੱਕਿਆ ਕੱਲ੍ਹ ਸ਼ਾਮੀ ਸਾਢੇ ਕੁ ਅੱਠ ਵਜੇ ਚੁੱਕਿਆ।
ਹੂੰ ਹੂੰ। ਕਿੰਨੇ ਦਿਨ ਹੋ ਗਏ ਨੇ ਚੋ- ਚੋਰੀ ਹੋਈ ਨੂੰ?
ਇਹ ਗਿਆਰਾਂ ਤਰੀਕ ਦੀ ਚੋਰੀ ਹੋਈ ਏ।
ਤੇ ਫਿਰ ਇਹ ਕਿਵੇਂ ਮਿਲਿਆ ਸੀਸੀਟੀਵੀ?
ਇਹ ਫਿਰ ਉਹ ਕੈਮਰਾ ਸਾਹਮਣੇ ਲੱਗਾ ਸੀ, ਉੱਥੋਂ ਰੇੜ ਕੇ ਗੱਡੀ ਲਗਾਈ ਤੇ ਉਹਦੇ ਵਿੱਚ ਫਿਰ ਨਜ਼ਰ ਆ ਗਿਆ, ਤੇ ਫਿਰ ਅਸੀਂ ਇਹਨੂੰ ਕਵਰ ਕੀਤਾ, ਤੇ ਫਿਰ ਇਹਨੂੰ ਰਾਤੀ ਅਸੀਂ ਚੁੱਕ ਕੇ ਲਿਆਂਦੇ ਆ।
ਹਾਂ ਹਾਂ।
ਉਦੋਂ ਦੀ ਨਾ ਰੋਟੀ ਖਾਣ ਨੂੰ ਜੀ ਕਰਦਾ, ਨਾ ਚਾਹ ਪੀਣ ਨੂੰ ਜੀ ਕਰਦਾ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਵੀ ਮੇਰੀ ਹੈਗੀ ਡੇਢ ਲੱਖ ਦੀ ਗੱਡੀ ਹੈਗੀ ਮੇਰੀ।
ਕੀ ਮੰਨਿਆ, ਕੀ ਕਹਿੰਦਾ ਇਹ?
ਇਹ ਕੁਛ ਨਹੀਂ ਮੰਨਿਆ ਜਾਂਦਾ ਵੀ ਅਲੀ ਨੂੰ ਵੇਚੀ ਗੱਡੀ ਮੈਂ। ਹਾਂ, ਤੇ ਇੱਕ ਮੁੰਡਾ ਭਰਾੜੀਵਾਲ ਦਾ ਆ, ਮੰਗਾ ਮੰਗਾ ਉਹਦਾ ਨਾਂ ਆ, ਤੇ ਉਹ ਲਗਿਆ ਨਾਲ ਮੇਰੇ ਚਲਾ ਕੇ ਗੱਡੀ।
ਅੱਛਾ, ਤੇ ਹੁਣ ਕੀ ਇਨਸਾਫ ਦੀ ਮੰਗ ਹੈ?
ਹਾਂਜੀ,
ਪੁਲਿਸ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਨੂੰ ਕੀਤੀ ਆ, ਉਹ ਕੁਛ ਨਹੀਂ ਸੁਣਾਈ ਕਰਨ ਦੇ ਹਜੇ, ਤੇ ਉਹ ਆਂਦੇ ਤੁਸੀਂ ਵੇਖੋ, ਮਤਲਬ ਤੁਸੀਂ ਆਪਣੇ ਲੱਭੋ ਤੇ ਫਿਰ ਕਰਦੇ ਗੱਲ।
ਹੂੰ। ਕੀ ਲੱਗਦਾ ਕਿ ਪੁਲਿਸ ਨੇ ਹਾਲੇ ਤੱਕ ਲੱਭ ਨਹੀਂ ਸਕੀ? ਤੁਸੀਂ ਚੋਰ ਨੂੰ ਲੱਭ ਲਿਆ, ਕਿ ਪੁਲਿਸ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ?
ਪੁਲਿਸ ਨਹੀਂ ਕੁਛ ਕਰ ਸਕਦੀ ਭਾਜੀ, ਇਹ ਸਾਨੂੰ ਆਪਣੇ ਆਪ ਹੀ ਕਰਨਾ ਪਏਗਾ। ਪੁਲਿਸ ਇਹਦੇ ਵਿੱਚ ਕੁਛ ਨਹੀਂ ਕਰ ਸਕਦੀ। ਪੁਲਿਸ ਜਿਹੜੇ ਸਹੀ ਬੰਦੇ ਉਹਨਾਂ ਨੂੰ ਫੜ ਸਕਦੀ ਆ, ਜਿਹੜੇ ਨਜਾਇਜ਼ ਕਰਦੇ, ਗਲਤ ਕੰਮ ਕਰਦੇ ਆ, ਉਹਨਾਂ ਨੂੰ ਪੁਲਿਸ ਨਹੀਂ ਫੜ ਸਕਦੀ।
ਤੇ ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਵੀ ਸਾਡੀ ਗੱਡੀ ਸਾਨੂੰ ਦੇ ਦੇਣ ਜਿਸ ਤਰ੍ਹਾਂ ਦੀ ਹੈਗੀ ਆ, ਤੇ ਅਸੀਂ ਇਹਨਾਂ ਨੂੰ ਕੁਛ ਨਹੀਂ ਕਹਿੰਦੇ।